ਜਿਹੜਾ ਨੌਜਵਾਨ ਸ਼ਾਮ ਪੰਜ ਵਜੇ ਦਾ ਕਪੂਰਥਲੇ ਦੇ ਸਿਵਲ ਹਸਪਤਾਲ ਦੀ ਟੈਂਕੀ ਤੇ ਚੜ੍ਹ ਕੇ ਖੁਦਕੁਸ਼ੀ ਦੀ ਧਮਕੀ ਦੇ ਰਿਹਾ ਸੀ, ਆਖਿਰਕਾਰ ਉਹ ਨੌਜਵਾਨ ਸਹੀ ਸਲਾਮਤ ਟੈਂਕੀ ਤੋਂ ਹੇਠਾਂ ਆ ਗਿਆ ਹੈ।
ਸਵਾਲ ਆ ਕਿ ਜਿਹੜੇ ਸਕੂਲ ਦੀ ਐਫੀਲੇਟਡ ਸੀਬੀਐਸਈ ਦੀ ਆ ਜਾਂ ਦੂਜੇ ਬੋਰਡ ਦੀ ਆ, ਜੇ ਇੰਨੀ ਦੇਰ ਕੰਪਲੇਂਟ ਦਿੱਤੀ ਪਈ ਹੈ ਤਾਂ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ? ਤੁਸੀਂ ਹੁਣ ਲਿਖਤੀ ਉਹਨਾਂ ਨੂੰ ਦਿੰਦੇ ਕਿ ਕਾਰਵਾਈ ਕਰੋਗੇ ਕਿ ਨਹੀਂ ਕਰੋਗੇ?
ਅਸੀਂ ਪਹਿਲੇ ਵੀ ਸੀਬੀਐਸਈ ਨੂੰ ਲੈਟਰ ਲਿਖਿਆ ਹੋਇਆ ਤੇ ਦੁਬਾਰਾ ਫੇਰ ਲੈਟਰ ਲਿਖਾਂਗੇ।
ਨਹੀਂ, ਲੈਟਰ ਲਿਖਣ ਦਾ ਗੱਲ, ਲੈਟਰ ਤਾਂ ਉਹ ਓਏ ਇੱਕ ਮਿੰਟ ਯਾਰ, ਇੱਕ ਮਿੰਟ। ਡੇ- ਡੇਢ ਸਾਲ ਹੋ ਗਿਆ, ਉਹ ਕਹਿੰਦੇ ਸਾਨੂੰ ਸਿੱਧਾ ਸਿੱਧਾ ਜਵਾਬ ਦਿਓ, ਜੇ ਡੇਢ ਸਾਲ ਤੱਕ ਤੁਸੀਂ ਐਕਸ਼ਨ ਨਹੀਂ ਲੈ ਰਹੇ ਤਾਂ ਅੱਗ- ਅੱਗੇ ਕਿੱਦਾਂ ਐਕਸ਼ਨ ਲਓਗੇ?
ਅਸੀਂ ਪਹਿਲੇ ਲੈਟਰ ਲਿਖਿਆ ਹੋਇਆ।
ਨਹੀਂ, ਲੈਟਰ ਲਿਖਣ ਇਹ ਤਾਂ ਕਾਗਜ਼ੀ ਕਾਰਵਾਈ ਹੈ ਨਾ, ਇਹ ਤਾਂ ਤੁਸੀਂ ਇਹ ਇਹਦਾ ਮਤਲਬ ਕਿ ਤੁਸੀਂ ਕਾਰਵਾਈ ਕੋਈ ਕੋਈ ਨਹੀਂ ਕਰਨੀ, ਸਿਰਫ ਖਾਨਾ ਪੂਰਤੀ ਕਰਨੀ ਹੈ।
ਦੇਖੋ, ਮੇਰੀ ਗੱਲ ਸੁਣੋ, ਮੇਰੀ ਪਹਿਲੇ ਗੱਲ ਸੁਣ ਲਓ।
ਖਾਨਾ ਪੂਰਤੀ ਕਰਨੀ ਹੈ ਨਾ ਇਹਨਾਂ ਨਾਲ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਅਰੁਣ ਭਾਜੀ।
ਸੁਣ ਲਓ ਇੱਕ ਮਿੰਟ। ਤੁਸੀਂ ਸਿੱਧਾ ਜਿਹਾ ਜਵਾਬ ਦਿਓ ਕਿ ਭਾਈ ਅਸੀਂ ਤੁਹਾਨੂੰ ਲਿਖਤੀ ਦਿੰਦੇ ਆ ਕਿ ਸਾਡੇ ਵੱਲੋਂ ਕਾਰਵਾਈ ਕੀਤੀ ਜਾਊਗੀ।
ਅਸੀਂ ਆਪਣਾ ਬੰਦਾ ਭੇਜਾਂਗੇ ਸੀਬੀਐਸਈ ਦਫ਼ਤਰ ਨੂੰ ਤੇ ਉੱਥੋਂ ਅਸੀਂ ਬਾਈ ਹੈਂਡ ਜਿਹੜੀ ਉਹ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਕਿੰਨਾ ਕੁ ਟਾਈਮ ਦਿੰਦੇ ਇਹਨਾਂ ਨੂੰ ਕਿ ਇਹ- ਇਹਨਾਂ ਦਾ ਕੰਮ ਮਤਲਬ ਕਿ
ਬਾਈ ਹੈਂਡ ਤੇ ਵਿਦਨ ਵੀਕ ਹੋ
ਇੱਕ ਮਿੰਟ, ਵੀਕ ਹੋ ਜਾਊਗਾ।
ਵਿਦਨ ਵੀਕ ਮਤਲਬ ਕਿ ਇਹਦੀ ਸਮੱਸਿਆ ਦਾ ਹੱਲ ਕੀਤਾ ਜਾਊਗਾ ਤਾਂ ਉਹ ਤੇ ਕਾਰਵਾਈ ਕੀਤੀ ਜਾਊਗੀ ਸਕੂਲ ਦੇ ਉੱਤੇ।
ਤੇ ਕਾਰਵਾਈ ਹੋਊਗੀ।
ਠੀਕ ਆ। ਕਹਿਣ ਦਾ ਮਤਲਬ ਹੈ ਕਿ ਬੱਚੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਊਗਾ, ਸਕੂਲ ਉਹਨੂੰ ਪ੍ਰੋਪਰ ਲਾਉਂਗੇ, ਗਾਂ ਤੰਗ ਪਰੇਸ਼ਾਨ ਤਾਂ ਨਹੀਂ ਕੀਤਾ ਜਾਊਗਾ?
ਮੇਰੀ ਬੇਨਤੀ ਇਹ
ਇਸ ਚੀਜ਼ ਦੀ ਤੁਸੀਂ ਸ਼ੋਰਟੀ ਲੈਂਦੇ ਆ ਡਿਪਾਰਟਮੈਂਟ?
ਮੇਰੀ ਬੇਨਤੀ ਸੁਣੋ, ਮੈਂ ਇਹ ਚਾਹੁੰਦਾ ਕਿ ਇਹ ਬੱਚੇ ਨੂੰ ਪੜ੍ਹਾਉਣ, ਇਹ ਬੱਚੇ ਨੂੰ ਸਕੂਲ ਭੇਜਣ। ਜੇ ਇਹ ਚਾਹੁੰਦੇ ਆ ਕਿ ਮੇਰੇ ਦਫ਼ਤਰ ਦਾ ਕੋਈ ਵੀ ਕਰਮਚਾਰੀ ਅਧਿਕਾਰੀ ਨਾਲ ਜਾਵੇ ਤਾਂ ਜਾਣਗੇ।
ਠੀਕ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸਾਲ ਨਹੀਂ ਸਾਲ
ਗਿਆ ਪੁੱਛੋ। ਚਲੋ ਸਾਲ ਲਾ ਲਓ, ਸਾਲ ਲਾ ਲਓ, ਅਸੀਂ ਕੱਢ ਲੈਂਦੇ ਜੀ ਤੁਹਾਨੂੰ। ਉਹ ਇਦਾਂ ਨਹੀਂ ਹੋ ਸਕਦਾ ਪੈਂਡਿੰਗ ਹੋਵੇ, ਜੇ ਹੋਊਗੀ ਤੇ ਤੁਸੀਂ
ਉਹ ਰਪਟ ਪਾ ਕੇ ਸਾਨੂੰ ਤੋੜ ਦਿੱਤਾ, ਉਹ ਤੋਂ ਪੈਸੇ ਲੈ ਕੇ। ਉਹ ਕੀ ਨਾਂ ਸੀ ਉਹਦਾ? ਅਹ, ਉਹ ਨਹੀਂ, ਉਹ ਦੂਸਰਾ ਯਾਰ ਕਿਹੜਾ, ਇਹਨਾਂ ਤੋਂ ਪਹਿਲਾਂ ਕਿਹੜਾ ਸੀ ਜਿਹਨੂੰ ਲਾਈਨ ਹਾਜ਼ਰ ਕੀਤਾ ਗਿਆ? ਕਿਰਪਾਲ ਸਿੰਘ ਨੇ ਉਹ ਤੋਂ ਪੈਸੇ ਲੈ ਕੇ ਸਾਡੀ।
ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਸਰ, ਅਰੁਣ ਵੀਰਟਵਾਲ।
ਔਰ ਕੀ ਗੱਲ ਕੀ ਹੋਈ ਸੀ, ਕਿਉਂ ਤੁਸੀਂ ਟੈਂਕੀ ਤੇ ਚੜੇ?
ਇਹ ਸਰ, ਇਹ ਪਿਛਲੇ ਦਿਨ ਤੋਂ ਹੀ ਕਾਫੀ ਡੇਢ ਸਾਲ ਤੋਂ ਮਸਲਾ ਚੱਲ ਰਿਹਾ ਹੈਗਾ ਜੀਡੀ ਗੋਇੰਕਾ ਇੰਟਰਨੈਸ਼ਨਲ ਸਕੂਲ ਦਾ। ਮੈਂ ਤੁਹਾਡੇ ਸਾਰੇ ਚੈਨਲਾਂ ਥਰੂ ਦੱਸ ਦੇਣਾ ਚਾਹੁੰਦਾ ਵੀ ਉਹ ਜੀਡੀ ਗੋਇੰਕਾ ਇੰਟਰਨੈਸ਼ਨਲ ਨਹੀਂ ਆ, ਉਹ ਇੱਕ ਨਕਲੀ ਮਾਫੀਆ ਚਲਾਉਂਦੇ ਆ। ਉਹਨਾਂ ਦਾ ਕੋਈ ਇੰਟਰਨੈਸ਼ਨਲ ਸਕੂਲ ਨਹੀਂ ਆ, ਉਹਨਾਂ ਕੋਲ ਕੋਈ ਅਥਾਰਟੀ ਨਹੀਂ ਹੈਗੀ ਇੰਟਰਨੈਸ਼ਨਲ ਬੋਰਡ ਲਾਉਣ ਦੀ। ਉਹ ਜਿਹੜੇ ਸਰਟੀਫਿਕੇਟ ਇਸ਼ੂ ਕਰਦੇ ਆ, ਉਹ ਜੀਡੀ ਗੋਇੰਕਾ ਪਬਲਿਕ ਸਕੂਲ ਦੇ ਕਰਦੇ ਆ। ਜੋ ਕਿ ਆ ਜਿਹੜਾ ਇਹਨਾਂ ਦਾ ਪ੍ਰਸ਼ਾਸਨ ਹੈ, ਇਹ ਸਾਰਾ ਉਹਨਾਂ ਦਾ ਹੱਥ ਟੋਕਾ ਬਣਿਆ ਹੀ ਆ। ਜਿਹੜੇ ਆ ਜੋ ਵੀ ਆ ਮੁਲਾਜ਼ਮ ਆ ਤੁਹਾਡੇ ਸਾਹਮਣੇ ਤਾਂ ਇੰਨੇ ਵੀ ਖੜੇ ਆ।
ਨਹੀਂ, ਐਜੂਕੇਸ਼ਨ
ਤੇ ਪਿਛਲੇ ਦਿਨ ਹੀ ਮੈਂ ਤੁਹਾਨੂੰ ਦੱਸਦਾ ਜੀ ਅਗਲੀ ਗੱਲ, ਆ ਦੋ ਦਿਨ ਪਹਿਲਾਂ ਹੀ ਐਸਡੀਐਮ ਹੈ ਜਿਹੜੀ ਕੋਈ ਲੇਡੀ ਆ ਇੱਥੋਂ ਦੀ, ਉਹਨਾਂ ਨੇ ਸਾਨੂੰ ਧਮਕੀ ਦਿੱਤੀ ਆ ਆਪਣੇ ਦਫ਼ਤਰ 'ਚ ਬਹਿ ਕੇ ਹੀ, ਜਿਹੜੀ ਅਸੀਂ ਸਕੂਲ ਦੇ ਵਿਰੁੱਧ ਕਾਰਵਾਈ ਨਹੀਂ ਕਰ ਸਕਦੇ ਕਿਉਂਕਿ ਉਹ ਸਿਆਸੀ ਲੀਡਰ ਆ ਕੋਈ ਬੰਦਾ ਉਹਨਾਂ ਦਾ ਕੋਈ ਛੋਟਾ ਮੋਟਾ।
ਪ੍ਰਸ਼ਾਸਨ ਦਾ ਬਹੁਤ ਪ੍ਰੈਸ਼ਰ ਸੀਗਾ ਉਹਨਾਂ ਤੇ। ਉਹਨਾਂ ਨੇ ਬਹੁਤ ਅਗਰੈਸਿਵਲੀ ਸਾਨੂੰ ਧਮਕੀ ਦਿੱਤੀ ਕਿ ਅਸੀਂ ਤੇ ਤੁਹਾਡੇ ਵਿਰੁੱਧ ਤੇ ਤੁਹਾਡੇ ਪੇਰੈਂਟਸ ਦੇ ਵਿਰੁੱਧ ਕਾਰਵਾਈ ਕਰਾਂਗੇ।
ਨਹੀਂ, ਉਹ ਜਿਹੜਾ ਸਕੂਲ ਦਾ ਓਨਰ ਵਾ, ਉਹ ਕਿਤੇ ਅਕਾਲੀ ਦਲ ਪਾਰਟੀ ਨਾਲ ਸੰਬੰਧਿਤ ਤਾਂ ਨਹੀਂ ਹੈਗਾ?
ਸਰ, ਉਹਦਾ ਉਹਨਾਂ ਦਾ ਕੋਈ ਉਹ, ਅਹ, ਕੋਈ ਮੈਂਬਰ ਮੁੰਬਰ ਆ ਜੀ ਉਹਨਾਂ ਦਾ।
ਓਕੇ, ਤਾਂ ਹੁਣ ਇਸ ਸੰਬੰਧੀ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਿੰਨੇ ਕੁ ਟਾਈਮ ਤੋਂ ਤੁਸੀਂ ਕਹਿ ਲਓ ਕਿ ਜਿਹੜੀ ਕਿ ਲਿਖਤੀ ਕੰਪਲੇਂਟਾਂ ਦੇ ਰਹੇ ਹੋ?
ਹਾਂਜੀ। ਸਰ, ਇਹ ਕੋਈ ਡੇਢ ਕੁ ਸਾਲ ਤੋਂ ਪੁਰਾਣੀ ਕੰਪਲੇਂਟ ਚੱਲ ਰਹੀ ਹੈ ਜੀ।
ਤਾਂ ਉਹਨਾਂ ਵੱਲੋਂ ਕੀ ਹੱਲ ਕੀਤਾ ਗਿਆ?
ਸਰ, ਉਹਨਾਂ ਵੱਲੋਂ ਹੱਲ ਇਹ ਕੀਤਾ ਗਿਆ ਜੀ, ਉਹ ਜਦੋਂ ਇੱਕ ਵਾਰੀ ਸਾਨੂੰ ਸਕੂਲੇ ਲੈ ਕੇ ਗਏ ਸੀ, ਉਹਨਾਂ ਦੇ ਪੱਖ ਪੂਰਦੇ ਉਹਨਾਂ ਨੇ ਸਾਡੇ ਵਿਰੁੱਧ ਕਾਰਵਾਈ ਕਰਾਈ ਸੀਗੀ ਜੀ। ਉਹਨਾਂ ਦੀ ਸਾਡੇ ਤੇ ਇੰਨੀ ਕੁ ਮਿਹਰਬਾਨੀ ਸੀਗੀ।
ਹੁਣ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਕਹਿ ਲਓ ਕਿ ਤੁਹਾਡੇ ਜਿਹੜੇ ਕਿ ਹੱਕਾਂ ਨੂੰ ਕਹਿ ਲਓ ਕਿ ਇੱਕ ਤਰ੍ਹਾਂ ਕੀ ਤੁਹਾਡੀ ਮਨਜ਼ੂਰੀ, ਜੋ ਵੀ ਤੁਹਾਡੇ ਇਹ ਹੱਕ ਖੋਏ ਗਏ ਸੀ, ਤੁਹਾਨੂੰ ਵਾਪਸ ਦਿਲਵਾ ਦਿੱਤੇ ਗਏ ਆ।
ਸਰ, ਇਹ
ਤਾਂ ਪ੍ਰਸ਼ਾਸਨ ਦੀ ਇਹ ਪਹਿਲ ਕਦਮੀ ਨੂੰ ਕਿੱਦਾਂ ਦੇਖਦੇ ਤੁਸੀਂ?
ਹਜੇ ਸਰ ਇਹਨਾਂ ਨੇ ਕੋਈ ਵੀ ਮੇਰੇ ਹਿਸਾਬ ਨਾਲ ਸਟੇਟਮੈਂਟ ਨਹੀਂ ਦਿੱਤੀ। ਜਦੋਂ ਇਹ ਸਟੇਟਮੈਂਟ ਦਊਗੇ, ਉਦੋਂ ਹੀ ਮੰਨਾਂਗੇ ਕਿ ਇਹ ਸਾਡੀ ਇਹ ਜੋ ਇਹਨਾਂ ਨੇ ਕਾਰਵਾਈ ਕਰੂਗੇ ਕਰਨਗੇ ਉਦੋਂ ਕਰਾਂਗੇ।
ਕਾਰਵਾਈ ਕਰਨਗੇ,
ਹੁਣ ਤੁਸੀਂ ਨੀਚੇ ਆਏ ਹੋ, ਕੀ ਆਸ਼ਵਾਸਨ ਦਿੱਤਾ ਜਾਂ ਕਿਸ ਤਰ੍ਹਾਂ, ਕਿਹਨੇ ਕਿਹਾ ਨੀਚੇ ਆਉਣ ਲਈ ਤੁਹਾਨੂੰ?
ਸਰ, ਇਹਨਾਂ ਨੇ ਸਿਰਫ ਇਹ ਇਹਨਾਂ ਦੇ ਇੱਕ ਛੋਟੇ ਜਿਹੇ ਭਰੋਸੇ ਤੇ ਅਸੀਂ ਥੱਲੇ ਆਏ ਆ। ਜੇ ਇਹਨਾਂ ਨੇ ਕੋਈ ਇਹ- ਇਹ ਪ- ਮਤਲਬ ਆਪਣੇ ਭਰੋਸੇ ਨੂੰ ਸਾਡੇ ਨੂੰ ਤੋੜਿਆ।
ਕੀ ਭਰੋਸਾ ਕੀ ਦਿੱਤਾ ਗਿਆ ਇਸ ਟਾਈਮ ਤੁਹਾਨੂੰ?
ਕਿ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ ਸਕੂਲ ਵਾਲਿਆਂ
ਕਿਹਨਾਂ ਤੇ?
ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਐਡਾ ਵੱਡਾ ਜਿਹੜਾ ਕਿ ਡਿਸੀਜਨ ਲੈ ਲਿਆ ਟੈਂਕੀ ਤੇ ਚੜਨ ਦਾ।
ਸਰ, ਇਹ ਮੈਂ ਡੇਢ ਸਾਲ ਤੋਂ, ਪਿਛਲੇ ਡੇਢ ਸਾਲ ਤੋਂ ਧੱਕੇ ਖਾ ਰਿਹਾ ਸੀਗਾ ਇਹਨਾਂ ਦਫ਼ਤਰਾਂ ਦੇ। ਅੱਜ ਮੈਂ ਪਿਛਲੇ ਅ, ਇੱਕ ਹਫ਼ਤੇ ਤੋਂ ਡੀਓ ਦਫ਼ਤਰ ਦੇ ਵਿੱਚ ਧਰਨਾ ਲਾਇਆ ਸੀਗਾ, ਬਟ ਡੀਓ ਜਿਹੜਾ ਡੀਓ ਸੈਕੰਡਰੀ ਆ, ਉਹ ਭਗੌੜਾ ਹੋਇਆ ਆਪਣੇ ਦਫ਼ਤਰ ਚੋਂ ਲੋਕ ਲਾ ਕੇ ਦਫ਼ਤਰ ਨੂੰ।
ਇਹਦੇ ਵਿੱਚ ਇਹ ਵੀ ਆ, ਅਸੀਂ ਆਰਟੀਆਈ ਪਾ ਰਹੇ ਆ ਇੱਕ।
ਅਟਵਾਲ ਸਾਹਿਬ, ਤੁਸੀਂ ਵੀ ਸਿਆਸੀ ਲੀਡਰ ਹੋ, ਤਾਂ ਜੇ ਆਪਾਂ ਗੱਲ ਕਰੀਏ ਤੁਹਾਡੇ ਬੱਚੇ ਵੱਲੋਂ ਅੱਜ ਕਹਿ ਲਓ ਕਿ ਟੈਂਕੀ ਦੇ ਉੱਤੇ ਚੜ੍ਹ ਕੇ ਆਪਣੇ ਹੱਕ ਲਈ ਐਡਾ ਵੱਡਾ ਕਹਿ ਲਓ ਕਿ ਇੱਕ ਰਿਸਕੀ ਸਟੈਪ ਚੁੱਕਿਆ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਐਕਚੁਅਲੀ ਬੱਚਾ ਨਾ ਕੁਆਲਿਟੀ ਐਜੂਕੇਸ਼ਨ ਬਾਰੇ ਉਹ ਸਮਝ ਗਿਆ ਸੀਗਾ। ਉਹਦੇ ਦਿਮਾਗ 'ਚ ਇਹ ਆਇਆ ਕਿ ਮੈਂ ਜਿਹੜੀਆਂ ਫੀਸਾਂ ਉਹ ਜੀਡੀ ਗੋਇੰਕਾ ਇੰਟਰਨੈਸ਼ਨਲ ਦੀਆਂ ਭਰ ਰਿਹਾ ਤੇ ਮੈਨੂੰ ਜਿਹੜਾ ਸਰਟੀਫਿਕੇਟ ਮਿਲਿਆ ਉਹ ਪਬਲਿਕ ਦਾ ਮਿਲਿਆ। ਔਰ ਦੋ ਹਜ਼ਾਰ ਚੌਵੀ ਤੋਂ ਉਹ ਇਹ ਲੜਾਈ ਲੜ ਰਿਹਾ ਹੈ, ਦਫ਼ਤਰਾਂ ਦੇ ਧੱਕੇ ਖਾ ਰਿਹਾ ਸੀ। ਲਾਸਟ ਟਾਈਮ ਤੇ ਜਦੋਂ ਇਹਨੇ ਅ, ਹਾਰ ਕੇ ਡੀਓ ਦਫ਼ਤਰ ਦੇ ਮੋਹਰੇ ਧਰਨਾ ਲਾਇਆ ਤੇ ਡੀਓ ਦਫ਼ਤਰ ਜਿਹੜਾ ਉਹ ਡੀਓ ਆਫਿਸ ਪੂਰਾ ਲੋਕ ਲਗਾ ਕੇ ਉਹ ਭਗੌੜਾ ਹੋ ਗਿਆ। ਉਸੇ ਸਬੰਧ ਵਿੱਚ ਸਾਨੂੰ ਐਸਡੀਐਮ kapurthala ਇਰਵਿਨ ਕੌਰ ਨੇ ਬੁਲਾਇਆ ਔਰ ਮੈਨੂੰ ਤੇ ਮੇਰੇ ਬੇਟੇ ਨੂੰ ਇਹ ਆਖਿਆ ਕਿ ਅ, ਇਹ ਬੱਚੇ ਦੇ ਉੱਤੇ ਜੁਵੀਨਲ ਐਕਟ ਲਗਾ ਕੇ ਇਹਨੂੰ ਅੰਦਰ ਕਰੋ ਔਰ ਪੇਰੈਂਟ ਤੇ ਬਣਦੀ ਕਾਰਵਾਈ ਕਰੋ। ਇਹਨਾਂ ਨੇ ਪੂਰੇ ਕਪੂਰਥਲੇ ਦੇ ਵਿੱਚ ਵਾਇਲੈਂਸ ਕੀਤਾ ਹੋਇਆ। ਬੱਚੇ ਦੇ ਮਨ 'ਚ ਕੁਛ ਇਦਾਂ ਦਾ ਆਇਆ ਕਿ ਵੀ ਮੇਰੇ ਕਰਕੇ ਮੇਰੇ ਪੇਰੈਂਟਸ ਵੀ ਅ, ਖਰਾਬ ਹੋਣਗੇ ਔਰ ਮੈਨੂੰ ਬੇਟੇ ਨੇ ਇਹ ਦੱਸਿਆ ਨਹੀਂ ਸੀ ਕਿ ਮੈਂ ਇਦਾਂ ਦਾ ਡਿਸੀਜਨ ਲੈਣ ਜਾ ਰਿਹਾ। ਹੋਇਆ ਕੀ ਕਿ ਜਦੋਂ ਪੰਜ ਵਜੇ ਤੋਂ ਬਾਅਦ ਮੈਂ ਡਿਊਟੀ ਤੇ ਆਇਆ ਤਾਂ ਮੈਨੂੰ ਫੋਨ ਫੋਨ ਕਾਲ ਆਈਆਂ ਕਿ ਤੁਹਾਡਾ ਬੱਚਾ ਟੈਂਕੀ ਤੇ ਚੜ੍ਹਿਆ, ਤੁਹਾਡਾ ਬੱਚਾ ਟੈਂਕੀ।
ਸਰ, ਜੇ ਆਪਾਂ ਗੱਲ ਕਰੀਏ, ਦੇਖੋ ਇਹ ਹਰ ਇੱਕ ਪੇਰੈਂਟਸ ਦੇ ਇੱਕ ਜਾਂ ਦੋ ਬੱਚੇ ਹੁੰਦੇ। ਜਦੋਂ ਇੱਧਰ ਕੋਈ ਬੱਚੇ ਸਟੈਪ ਚੁੱਕਦੇ, ਕਿਤੇ ਨਾ ਕਿਤੇ ਆਉਣ ਵਾਲੇ ਟਾਈਮ ਦੇ ਵਿੱਚ ਬਾਕੀ ਬੱਚਿਆਂ 'ਤੇ ਵੀ ਕੀ ਪ੍ਰਭਾਵ ਪਾਊਗਾ?
ਦੇਖੋ, ਜਿਹੜੇ ਹੱਕ, ਮੈਂ ਫਿਰ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਹੱਕ ਮੰਗਿਆ ਨਹੀਂ ਮਿਲਦੇ।
ਹੱਕ ਜਿਹੜੇ ਆ ਉਹ ਖੋਹਣੇ ਪੈਂਦੇ ਆ ਔਰ ਬੱਚੇ ਨੂੰ ਅਠਾਰਾਂ ਸਾਲ ਦੀ ਉਮਰ ਵਿੱਚ ਹੀ ਪ੍ਰਸ਼ਾਸਨ ਨੇ ਸਿਖਾ ਦਿੱਤਾ ਕਿ ਤੈਨੂੰ ਹੱਕ ਕਿੱਦਾਂ ਮਿਲਣੇ ਆ। ਔਰ ਬੜਾ ਵੱਡਾ ਇੱਕ ਮੈਂ ਸਮਝਾਂ ਕਪੂਰਥਲਾ ਵਾਸੀਆਂ ਵਾਸਤੇ ਇਹ ਮੈਸੇਜ ਆਊਗਾ ਕਿ ਇੱਕ ਬੱਚਾ ਲੜਾਈ ਲੜ ਸਕਦਾ ਤੇ ਸਾਨੂੰ ਕੀ ਹੋਇਆ।